ਉਹ ਧਿਆਨ ਨਾਲ ਸੁਣੋ, ਸੱਚ ਇਹ ਹੈ, ਸ਼ੇਰੇ ਪੰਜਾਬ ਦੀ ਜੁੱਤੀ ਦੀ ਰੀਸ ਨਹੀਂ ਜੇ ਕਰ ਸਕਦੀਆਂ ਅੱਜ ਦੀਆਂ ਸਰਕਾਰਾਂ। 40 ਸਾਲਾਂ 'ਚ ਕਿਸੇ ਨੂੰ ਫਾਂਸੀ ਤੱਕ ਦੀ ਸਜ਼ਾ ਨਹੀਂ ਹੋਈ ਤੇ 14 ਸਾਲਾਂ ਦਾ ਮਾਂ ਦਾ ਪੁੱਤ ਗਰਾਊਂਡ ਵਿੱਚ ਫੁੱਟਬਾਲ ਖੇਡਦਾ ਹੋਵੇ, ਗੋਲੀਆਂ ਨਾਲ ਭੁੰਨ ਦਿੱਤਾ ਜਾਂਦਾ ਹੈ। ਅਗਲੇ ਦਿਨ ਸਾਡਾ ਸੀਐਮ ਧੀ ਦੇ ਜਨਮ ਦਿਨ ਤੇ ਠੁਮਕੇ ਲਾਉਂਦਾ ਫਿਰਦਾ। ਕੋਈ ਕੰਨ ਤੇ ਜੂੰ ਸਰਕੀ ਆ? ਸਮਾਣੇ ਸੜਕ ਹਾਦਸਾ ਹੋਇਆ, ਛੋਟੇ ਛੋਟੇ ਬੱਚਿਆਂ ਦੀਆਂ ਜਾਨਾਂ ਗਈਆਂ, ਸਾਡਾ ਸੀਐਮ ਪਰਿਵਾਰਾਂ ਦੀ ਸਾਰ ਲੈਣ ਨਹੀਂ ਪਹੁੰਚਿਆ। ਆ ਬਠਿੰਡੇ ਇੱਕ ਟੀਚਰ ਨੂੰ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ, ਸੀਆਈਏ ਸਟਾਫ ਚੱਕ ਕੇ ਲੈ ਗਿਆ। ਆ ਹੁਣ ਸਾਨੂੰ ਫਿਰ ਵਿਖਾਉਂਦੇ ਆ ਨਾ ਵੀ ਕਿ ਜੋ 84 ਵਿੱਚ ਤੁਹਾਡੇ ਨਾਲ ਹੋਇਆ, ਕਰਨਾ ਹੁਣ ਵੀ ਅਸੀਂ ਤੁਹਾਡੇ ਨਾਲ ਉਹੀ ਆ। ਉਹ ਪਰਿਵਾਰ ਦੱਸਦਾ, ਗੁਪਤ ਅੰਗ ਤੋਂ ਲੈ ਕੇ ਸਰੀਰ ਦੇ ਕੱਲੇ ਕੱਲੇ ਅੰਗ ਤੇ ਕਰੰਟ ਲਾਇਆ ਗਿਆ। ਇਹ ਅੱਜ ਦੀ ਤੁਹਾਨੂੰ ਸੱਚਾਈ ਦੱਸ ਰਹੀ ਆਂ, ਪਿਛਲੇ ਕੁਝ ਸਾਲਾਂ ਦੀ ਨਹੀਂ, ਆ ਥੋੜੇ ਜਿਹੇ ਦਿਨਾਂ ਦੇ ਵਿੱਚ ਕੀ ਕੁਝ ਵਾਪਰਿਆ, 23-24 ਤਰੀਕ ਦੀ ਘਟਨਾ ਵਾ ਇਹ। ਗੱਲਾਂ ਸ਼ੇਰੇ ਪੰਜਾਬ ਦੀਆਂ, ਉਹਦੇ ਰਾਜ ਵਿੱਚ ਫਾਂਸੀ ਤੱਕ ਦੀ ਸਜ਼ਾ ਨਹੀਂ ਜੇ ਹੋਈ ਕਿਸੇ ਨੂੰ, ਪਰ ਸਮਾਂ ਆਇਆ, ਜਿਵੇਂ ਅੱਜ ਵੀ ਸਾਨੂੰ ਸਾਡੇ ਆਪਣੇ ਮਾਰਦੇ ਆ ਨਾ, ਇਹ ਬਿਮਾਰੀ ਅੱਜ ਦੀ ਨਹੀਂ, ਬੜੀ ਪੁਰਾਣੀ ਆ। ਜਦੋਂ ਵੀ ਮਾਰ ਪਈ ਸਾਨੂੰ ਸਾਡੇ ਆਪਣਿਆਂ ਤੋਂ ਪਈ।